ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ morning ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, morning morning ਦਾ ਟਾਈਮ ਆ ਤੇ ਆਹ ਕੀ ਆ? ਅੱਛਾ, ਚਿੜੀਆਂ ਹੀ ਆ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ ਬਾਹਰ ਮੈਂ ਤੁਹਾਨੂੰ ਨਾ ਦਿਖਾਉਣੀ ਆ, ਇੱਕ ਸੈਕਿੰਡ। ਕੱਪੜੇ ਵਗੈਰਾ ਸਾਰੇ ਆਪਾਂ ਧੋ ਕੇ ਸੁੱਕਣੇ ਪਾਏ ਪਏ ਆ। ਹਾਏ, ਮੱਖੀਆਂ ਆ ਗਈਆਂ ਅੰਦਰ। ਓਹੋ, ਵੀਡੀਓ ਸ਼ੁਰੂ ਕਰਦੇ ਕਰਦੇ ਮੱਖੀਆਂ ਹੀ ਵਾੜ ਲਈਆਂ ਅੰਦਰ ਦੋ ਤਿੰਨ, ਕੱਢ ਆਂਦੀਆਂ ਵੈਸੇ ਮੈਂ। ਤੇ ਪੱਖਾ ਲਾ ਲਾਂ। ਤੇ ਇੱਧਰ ਆਪਣੀ ਸਬਜ਼ੀ ਆਲਮੋਸਟ। ਲਓ ਜੀ, ਆਪਾਂ ਹੁਣ ਬਣਾ ਰਹੇ ਸੀਗੇ ਸਬਜ਼ੀ। ਆਪਾਂ ਬਣਾ ਰਹੇ ਹਾਂ ਅੱਜ ਚਿੱਟੇ ਚਨੇ ਤੇ ਤੜਕਾ ਬਸ ਆਪਣਾ ਆਲਮੋਸਟ ਭੁੱਜ ਹੀ ਰਿਹਾ ਵਾ, ਹੋ ਹੀ ਗਿਆ ਵਾ ਡਨ ਤਕਰੀਬਨ। ਤੇ ਨਮਕ ਮੈਂ ਪਹਿਲਾਂ ਪਾਤਾ ਸੀਗਾ। ਮਿਰਚਾਂ ਵੀ ਕੱਢਣ ਵਾਲੀਆਂ ਉੱਧਰੋਂ। ਵੈਸੇ ਥੋੜ੍ਹੀਆਂ ਹੀ ਪਾਉਣੀਆਂ ਮੈਂ ਇਹ 'ਚ ਮਿਰਚਾਂ, ਕਿਉਂਕਿ ਮੇਰਾ ਨਾ ਹਰੀ ਮਿਰਚ ਪਾਈ ਹੋਈ ਹੈ ਇਹਦੇ 'ਚ ਜ਼ਿਆਦਾ, ਸੋ ਇਸ ਕਰਕੇ ਲਾਲ ਮਿਰਚ ਆਪਾਂ ਘੱਟ ਹੀ ਪਾਵਾਂਗੇ। ਬਾਕੀ ਉੱਧਰੋਂ ਕੱਢ ਲਿਆਵਾਂਗੇ, ਕੱਢ ਕੇ ਲਿਆਉਣ ਵਾਲੇ, ਡੱਬੀ 'ਚ ਪਾਉਣ ਵਾਲੀਆਂ ਨੇ ਲੂਣਦਾਨੀ 'ਚ ਸਾਰਾ ਮਸਾਲਾ ਮਸੂਲਾ। ਤੇ ਪਰ ਮੈਂ ਥੋੜ੍ਹੀਆਂ ਪਾਉਣੀਆਂ ਲਾਲ ਮਿਰਚਾਂ, ਕਿਉਂਕਿ ਮੈਂ 8-10 ਨਾ ਹਰੀਆਂ ਮਿਰਚਾਂ ਪਾ ਤੀਆਂ ਤੇ ਫਿਰ ਬਹੁਤ ਜ਼ਿਆਦਾ ਹੋ ਜਾਣਗੀਆਂ। ਥੋੜ੍ਹਾ ਜਿਹਾ ਸੇਕ ਲਵਾ ਲਈਏ। ਹਾਂਜੀ। ਕਲਰ ਦੇਖੋ ਗ੍ਰੇਵੀ ਦਾ।
ਲਓ ਜੀ, ਸਬਜ਼ੀ ਆਪਣੀ ਡਨ, ਸਬਜ਼ੀ ਆਪਣੀ ਬਣ ਗਈ ਆ ਤੇ ਬਸ ਜਿੰਨੀ ਕੁ ਗ੍ਰੇਵੀ ਚਾਹੀਦੀ ਹੈ ਬਹੁਤ ਆ, ਇਨਫ ਆ। ਤੇ ਗੈਸ ਨੂੰ ਆਪਾਂ ਕਰ ਦਾਂਗੇ ਬੰਦ। ਸਬਜ਼ੀ ਬਣ ਗਈ ਆ ਤੇ ਬਸ ਹੁਣ ਮੈਂ ਆਟਾ ਗੁੰਨ ਕੇ ਰੱਖਦੀ ਆ। ਉਸ ਤੋਂ ਬਾਅਦ ਮੈਂ ਦੇਖਦੀ ਹਾਂ, ਪਾਠ ਕਰਕੇ ਫਿਰ ਰੋਟੀ ਬਣਾਉਂਗੀ। ਰੋਟੀ ਨਹੀਂ ਮੈਂ ਬਣਾਉਂਗੀ, ਮੇਰਾ ਇਰਾਦਾ ਅੱਜ ਹੈਗਾ ਵਾ ਪੂਰੀ ਬਣਾਉਣ ਦਾ ਤੇ ਵੈਸੇ ਮਨ ਕਰਿਆ ਆ ਹਨਾ, ਮੈਂ ਕਿਹਾ ਵੀ ਚੱਲ ਅੱਜ ਵੀ ਸਬਜ਼ੀ ਵੀ ਉੱਦਾਂ ਬਣਾਈ ਹੋਈ ਆ, ਵਾਈਟ ਚਨੇ ਹਨਾ, ਤੇ ਨਾਲ ਆਪਾਂ ਪੂਰੀਆਂ ਬਣਾ ਲਾਂਗੇ। ਤੇ ਹੁਣ ਮੈਂ ਫਿਲਹਾਲ ਆਟਾ ਗੁੰਨ ਕੇ ਰੱਖਦੀ ਹਾਂ। ਪਹਿਲਾਂ ਮੈਂ ਕਣਕ ਦੇ ਆਟੇ ਦੀਆਂ ਹੀ ਬਣਾਉਂਗੀ, ਮੈਦੇ ਦੀਆਂ ਨਹੀਂ ਬਣਾਉਂਗੀ। ਉਹ ਹਜਮ ਸੌਖੀਆਂ ਹੋ ਜਾਂਦੀਆਂ ਨੇ ਕਣਕ ਦੇ ਆਟੇ ਦੀਆਂ ਹਨਾ, ਤੇ ਮੈਦੇ ਦੀਆਂ ਨਹੀਂ ਬਣਾਉਣੀਆਂ ਕਿਉਂਕਿ ਮੌਸਮ ਵੀ ਇਹੋ ਜਿਹਾ ਹੀ ਆ, ਗਰਮੀ ਆ ਤੇ ਬਿਮਾਰ ਹੀ ਨਾ ਹੋ ਜਾਈਏ। ਲਓ ਜੀ, ਆਟਾ ਆਪਾਂ ਛਾਣ ਲਿਆ ਵਾ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਤੇਲ। 2 ਚਮਚ ਪਾਏ ਆ ਤੇ ਇਹਨੂੰ ਆਪਾਂ ਦੁੱਧ ਨਾਲ ਗੁੰਨਾਂਗੇ। ਨਾ ਤਾਂ ਜ਼ਿਆਦਾ ਪਤਲਾ ਗੁੰਨਣਾ ਤੇ ਨਾ ਹੀ ਜ਼ਿਆਦਾ ਸਖਤ ਗੁੰਨਣਾ। ਜਦੋਂ ਆਪਾਂ ਰੋਟੀ ਬਣਾਉਂਦੇ ਆ ਜਿਹੜੀ ਹਨਾ, ਨਾਰਮਲ ਆਪਾਂ ਰੋਟੀ ਵੇਲਦੇ ਆ, ਉਹਦੇ ਨਾਲੋਂ ਥੋੜ੍ਹਾ ਜਿਹਾ ਇਹਨੂੰ ਸਖਤ ਰੱਖਣਾ ਆਪਾਂ, ਥੋੜ੍ਹਾ ਜਿਹਾ, ਮਤਲਬ ਪਤਲਾ ਨਹੀਂ ਕਰਨਾ ਹੈਗਾ। ਤੇ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਨਾ ਮਿਕਸ ਕਰ ਲਾਂਗੇ ਆਪਾਂ। ਮੈਂ ਅੱਧੀ ਕੁ ਕੌਲੀ ਪਾਈ ਹੈ ਇਹਦੇ 'ਚ ਦੁੱਧ ਦੀ। ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਹਨਾ ਅਜਵਾਇਣ ਵਗੈਰਾ ਵੀ ਪਾ ਸਕਦੇ ਹੋ। ਤੇ ਬਾਕੀ ਆਪਾਂ ਆਟਾ ਜਿਹੜਾ ਹੈਗਾ ਵਾ ਪਾਣੀ ਨਾਲ ਗੁੰਨਾਂਗੇ। ਪਾਣੀ ਵੀ ਥੋੜ੍ਹਾ ਥੋੜ੍ਹਾ ਹਿਸਾਬ ਦੇ ਨਾਲ ਹੀ ਪਾਉਣਾ, ਕਿਉਂਕਿ ਆਪਾਂ ਆਟਾ ਜਿਹੜਾ ਨਾ ਤਾਂ ਜ਼ਿਆਦਾ ਪਤਲਾ ਕਰਨਾ ਤੇ ਨਾ ਹੀ ਜ਼ਿਆਦਾ ਸਖਤ ਕਰਨਾ। ਚੰਗੀ ਤਰ੍ਹਾਂ ਇਹਨੂੰ ਮਿੱਧਣਾ ਆਟੇ ਨੂੰ, ਜਿੰਨਾ ਮਿੱਧ ਸਕਦੇ ਆਪਾਂ ਉਨਾ ਇਹਨੂੰ ਮਿੱਧਣਾ ਆਟੇ ਨੂੰ। ਇੱਕ ਸਪੂਨ ਮੈਂ ਹੋਰ ਲੈ ਲਿਆ ਤੇਲ ਦਾ।
ਲਓ ਜੀ, ਆਟਾ ਨਾ ਤਾਂ ਜ਼ਿਆਦਾ ਸਖਤ ਤੇ ਨਾ ਹੀ ਜ਼ਿਆਦਾ ਪਤਲਾ। ਤੇ ਹੁਣ ਇਹਨੂੰ ਆਪਾਂ ਰੈਸਟ ਤੇ ਰੱਖ ਦਾਂਗੇ। 5 ਤੋਂ 7 ਮਿੰਟ ਲਈ ਆਪਾਂ ਇਹਨੂੰ ਰੈਸਟ ਤੇ ਰੱਖਾਂਗੇ। ਹਾਂ ਜੀ। 7-8 ਮਿੰਟ ਹੋ ਗਏ ਆ ਆਟਾ ਰੱਖੇ ਨੂੰ, ਤੇ ਹੁਣ ਆਪਾਂ ਇਹਨੂੰ ਦੁਬਾਰਾ ਹਲਕਾ ਜਿਹਾ ਘਿਓ ਲਾ ਕੇ, ਤੇਲ, ਘਿਓ, ਤੁਸੀਂ ਜੋ ਵੀ ਉਹ ਕਰਦੇ ਹੋ, ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਜਿੰਨੀ ਮਤਲਬ ਪਤਲੀ ਪੂੜੀ ਬਣਾਉਣੀ ਆ, ਤੇ ਪਤਲੀ ਪੂੜੀ ਦੇ ਲਈ ਆਪਾਂ ਉਸ ਹਿਸਾਬ ਨਾਲ ਪੇੜੇ ਕੱਢ ਲਾਂਗੇ।
ਲਓ ਜੀ, ਆਪਾਂ ਪਲੇਟ ਲਾਤੀ। ਸੀਰਤ ਦੀ ਪੂੜੀ ਛੋਟੀ ਜੀ ਤੇ ਸੀਰਤ ਦੇ ਪਾਪਾ ਦੀ ਤੇ ਦੋ ਵੱਡੀਆਂ ਪੂੜੀਆਂ ਤੇ ਪਿਆਜ਼, ਨਿੰਬੂ ਤੇ ਹਰੀਆਂ ਮਿਰਚਾਂ ਤਲਤੀਆਂ ਸੀ ਮੈਂ, ਨਾਲ ਦਹੀਂ ਤੇ ਨਾਲ ਦੇਵਾਂਗੇ ਆਪਾਂ ਇਹਨਾਂ ਨੂੰ ਲੱਸੀ। ਤੁਸੀਂ ਵੀ ਖਾਓ। ਖਾਈ ਜਾਂਦੇ ਆ। ਆ ਦੇਖ ਕੇ ਆਉਂਦੇ ਆ। ਲੈ, ਦੋਨੇ ਲੱਗੇ ਪਏ ਆ ਫਟਾਫਟ ਖਾਣ। ਕਿਵੇਂ ਬਣੀ ਆ? ਕਿਵੇਂ ਬਣੀ ਆ?
ਘੈਂਟ ਆ।
ਹੈਂ, ਵਧੀਆ ਬਣੀ ਆ ਸੀਰਤ?
ਆ ਉਵੇਂ ਜਿਵੇਂ ਪਲੇਟ ਲਾਈ ਹੁੰਦੀ ਆ।
ਚੀਜ਼ੀ ਵਧੀਆ ਬਣੀ ਆ। ਖਾਂਦਾ ਇਹ? ਇਹਨੂੰ ਨਾ ਆਲੂ ਜਿਹਾ ਮੈਸ਼ ਕਰ ਲਿਓ ਨਾਲ ਇੱਕ ਪਾਸੇ। ਆਲੂ ਜਿਹਾ ਮੈਸ਼ ਕਰਕੇ ਖਾ ਲੈਂਦਾ ਇਹ। ਓ ਸੀਰਤ, ਚੀਜ਼ੀ। ਚੱਲ ਮੈਂ ਬਣਾ ਲਵਾਂ ਨਾਲ ਨਾਲ।
ਠੀਕ ਆ।
ਟਰਨ ਹੋਣ ਆਈ ਆ ਮੇਰੀ, ਮਤਲਬ ਟਰਨ ਹੋਣ ਆਈ ਆ ਖਾਣ ਦੀ। ਇਹ ਤਾਂ ਪਿਓ ਤੇ ਖਾਈ ਜਾਂਦੇ ਸੀ। ਸੀਰਤ ਹਜੇ ਖਾ ਰਿਹਾ। ਮੈਂ ਜ਼ਿਆਦਾ ਥਾਲੀ ਤੁਹਾਨੂੰ ਕਿਵੇਂ ਦਿਖਾਵਾਂ, ਇੱਕ ਮਿੰਟ। ਪਰ ਹੈ ਮੇਰੀ ਥਾਲੀ 'ਚ ਖਲਾਰਾ ਹੀ ਆ। ਸੀਰਤ ਦੇ ਪਾਪਾ ਨੇ ਖਲਾਰਾ ਪਾਇਆ, ਮੈਂ ਉਸੇ ਥਾਲੀ 'ਚ ਹੀ ਪਾ ਲਿਆਈ। ਤੇ ਚਲੋ ਜੀ, ਖਾ ਲਈਏ। ਬਹੁਤ ਵੈਸੇ ਟੇਸਟੀ ਬਣੀਆਂ ਨੇ, ਬਹੁਤ ਸਵਾਦ ਬਣੀਆਂ।
ਸਵਾਦ ਬਹੁਤ ਬਣੀ, ਪਤਾ ਹੀ ਨਹੀਂ ਲੱਗਾ ਕਿੱਥੇ ਗਈਆਂ।
ਸੀਰਤ ਦੇ ਪਾਪਾ ਨੇ 12-13 ਲਪੇਟਤੀਆਂ।
ਇਹਨਾਂ ਨੇ ਵਿੱਚੋਂ ਹੀ ਤੋੜ ਕੇ ਦੂਰੀ ਦੂਰੀ ਜੀ ਕਰਦੇ।
ਚਲੋ ਖਾ ਲਈਏ, ਫੇਰ ਕਰਦੇ ਆ ਆਪਾਂ ਤੁਹਾਡੇ ਨਾਲ ਅੱਗੇ ਗੱਲਬਾਤ। ਆ ਨੂਰ ਆਉਂਦੀ ਹੈ, ਨੂਰ ਆਉਂਦੀ ਹੈ। ਨੂਰ, ਨੂਰ, ਆ ਠੀਕ ਤਾਂ ਨੂਰ। ਏਸੀ ਬੰਦ ਕਰਿਓ। ਸੀਰਤ, ਕਿੱਥੇ ਜਾਣ ਦੀ ਤਿਆਰੀ ਹੋ ਰਹੀ ਆ? ਬਸ ਇਸ ਟਾਈਮ ਨਾ ਇਹਨੂੰ ਐਂ ਹੁੰਦਾ ਵੀ ਮੇਰੇ ਵਾਲ ਬਸ ਵਾਹ ਦੋ ਤੇ ਮੈਂ ਜਾਵਾਂ ਨੂਰ ਕੋਲੇ। ਵਾਲ ਅਸੀਂ ਤਾਂ ਵਾਹੁਣੇ ਪੈਂਦੇ ਆ ਕਿਉਂਕਿ ਵਾਲ ਛੋਟੇ ਆ, ਇਹ ਸੁੱਤੀ ਉੱਠੀ ਆ ਤਾਂ ਖਿਲਾਰ ਖਲੂਰ ਲੈਂਦੀ ਆ। ਦੋ ਟਾਈਮ ਤਾਂ ਇਹਦਾ ਸਿਰ ਵਹਿੰਦਾ ਹੀ ਵਹਿੰਦਾ। ਹਨਾ ਸੀਰਤ? ਉਹ ਸੀਰਤ ਪਤਾ ਨਹੀਂ ਕਿੱਧਰ ਰੱਖਤਾ ਇਹਨੇ।
ਬਾਜੋ।
ਇੱਕੋ ਜਿਹੀਆਂ ਵਾ।
ਆਜੋ।
ਆ ਦੋ। ਠੀਕ ਆ, ਉਧਰ ਦੇਖੋ, ਹੈਲੋ ਕਰੋ, ਸਤਿ ਸ਼੍ਰੀ ਅਕਾਲ ਕਰੋ। ਅਸੀਂ ਖਾ ਕੇ ਪੂੜੀਆਂ ਸੌਂ ਗਏ। 1 ਵਜੇ ਦੇ ਸੁੱਤੇ, ਅਸੀਂ 4 ਵਜੇ ਉੱਠੇ ਆਂ। ਹੈ ਨਾ ਸੀਰਤ? ਹੈ ਨਾ? ਓਏ, ਚਲੋ ਪਾ ਦਿਓ ਹੁਣ ਰਬੜ ਬੈਂਡ ਸਾਰੇ ਵਿੱਚ। ਸੀਰਤ, ਚਾਹ ਪਾਣੀ ਪੀ ਲਿਆ ਅਸੀਂ ਹੁਣ। ਸੀਰਤ ਵੀ ਤਿਆਰ ਹੋ ਗਿਆ।
ਨੋਨਾ।
ਨੋ ਨਾ। ਚੱਲ ਉੱਠ ਪੁੱਤ। ਸਾਰਾ ਚੀਜੀ। ਹਾਏ, ਰਬੜ ਬੈਂਡ ਨਾ ਐਵੇਂ ਹੱਥ ਤੇ ਚਾੜ ਕੇ ਦਿਖਾਵਾਂ। ਰਬੜ ਬੈਂਡ ਆ ਦੇਖੋ, ਹੱਥ ਤੇ ਚਾੜ ਕੇ ਕਹਿੰਦੀ ਸਾਦ ਆ। ਦੇਖ ਲੋ, ਇਹ ਚੀਜੀ ਆ। ਲੈ, ਹਰੇਕ ਵਾਰੀ ਇੱਕ ਰਬੜ ਬੈਂਡ ਡਿੱਗ ਜਾਂਦਾ ਵਾ। ਐ ਸੀਰਤ ਬੱਚ ਥੱਕ ਗਿਆ ਬਸ।